ਕਰ ਲਈਏ ਸਾਫ, ਸਹੁਰੀ ਜਾਣਾ। ਭੈਣ ਦਾ ਗੰਦ ਹੀ ਬੜਾ ਪਾ ਰੱਖਿਆ, ਚਲਾਉਣ ਵਾਲੇ ਦਸ ਜਾਣੇ ਆ, ਸਾਫ ਸੂਫ ਕੋਈ ਕਰਦਾ ਨਹੀਂ ਇਹਨੂੰ। ਹੂੰ ਆ ਪੂਰਾ ਐ ਨਾ ਨਾ ਰੇਤਾ ਸਾਰਾ ਗੰਦ ਪਾ ਰੱਖਿਆ ਭੈਣ ਦਾ, ਥੱਲੇ ਵੀ ਮੁਗਲਾਇ ਮਗੂਲ ਚੋਈ ਜਾਂਦਾ ਇਹਦਾ। ਇਹਨੂੰ ਨਵਾਂ ਮੋਟਰਸਾਈਕਲ ਜੱਦ ਕੇ ਰੱਖਤਾ। ਚਲ ਸਹੁਰੇ ਚੱਲਾਂਗੇ ਉੱਥੇ ਭੈਣ ਦਾ, ਧਵਾ ਧੂ ਕੇ ਲੈ ਕੇ ਜਾਵਾਂਗੇ ਉੱਥੇ ਜਾਂਦੇ ਹੋਏ, ਪੂਰਾ ਘੈਂਟ ਬਣਾ ਕੇ ਮੁਰਗਾ ਸ਼ੁਰਗਾ ਖਾਵਾਂਗੇ ਉੱਥੇ ਭੈਣ। ਅੱਜ ਤਾਂ ਠੰਡ ਠੁੰਡ ਜੀ ਵੀ ਵਧੀਆ ਯਾਰ, ਸਿਆਲ ਦਾ ਮਹੀਨਾ ਭੈਣ। ਦੇਖਦੇ ਆ ਫਿਰ ਬਣਦੀ ਹੈ ਗੱਲ। ਇਹ ਤਾਂ ਯਾਰ ਹਵਾ ਵੀ ਟਾਇਰ 'ਚ ਘੱਟ ਹੈ, ਚੱਲ ਜਾਂਦੇ ਹੋਏ ਪਵਾ ਲਾਂਗੇ। ਹੁਣ ਤਾਂ ਆਹ ਦੇਖ ਕਿੰਨਾ ਨਾ ਕੋਈ ਹਵਾ ਪਵਾਉਂਦਾ, ਉਹ ਮੌਜ ਨਾਲ ਲੈ ਜਾਂਦਾ ਹੈਗਾ। ਟਾਇਰ ਟੂਰ ਜੇ ਸਾਰੇ ਖਰਾਬ ਕਰੇ ਪਏ ਆ। ਹੂੰ ਆਹ ਦੇਖ ਗੰਦ ਪਾ ਰੱਖਿਆ ਨਾ, ਚੈਨ ਚੈਨ ਸੈੱਟ ਵੀ ਰਗੜਿਆ ਪਿਆ।
ਇਹ ਮੋਟਰਸਾਈਕਲ ਤਾਂ ਸਾਫ਼ ਕਰੀ ਜਾਂਦਾ ਗੁਰਪ੍ਰੀਤ ਦੇ ਪੇਕਿਆਂ ਦਾ, ਉਹ ਸਾਂਝਾ ਮੋਟਰਸਾਈਕਲ ਲੈ ਗਏ।
ਚਾਬੀ ਕਿੱਥੇ ਆ ਮਾਤਾ?
ਇਹ ਤਾਂ ਭਾਈ ਜੇ ਗੁਰਪ੍ਰੀਤ ਦੀ ਕਲੇਸ਼ ਕਰੂਗੇ ਤਾਂ ਗੁਰਪ੍ਰੀਤ ਦਾ ਮੋਟਰਸਾਈਕਲ ਹੈ।
ਉਹ ਐਂ ਕਿਹੜਾ ਟੁੱਟਦਾ ਮੋਟਰਸਾਈਕਲ ਇਹ?
ਤੁਸੀਂ ਸਾਂਝਾ ਲੈ ਜਾਓ।
ਉਹ ਨਹੀਂ, ਇਸੇ ਤੇ ਜਾਣਾਗੇ, ਵਧੀਆ ਮੋਟਰਸਾਈਕਲ ਆ, ਉਹ ਕਬਾੜ ਐ ਨਹੀਂ ਪਤਾ ਕਿੱਥੇ ਖੜ ਜੇ ਉਹ ਜੂਗਾ।
ਉਹ ਵੀ ਭਾਈ ਲੈ ਕੇ ਜਾਣਗੇ, ਜਾਣ ਨਹੀਂ ਦੇਣਾ। ਇਹ ਨਹੀਂ ਜਾਣਾ ਹੈਗਾ।
ਉਹ ਐਂ ਨੀ ਫਿਰ ਕਲੇਸ਼ ਪੈ ਜੂ, ਕੀ ਫਾਇਦਾ ਉਹ ਚੀਜ਼ ਦਾ ਫਿਰ।
ਇਹਦਾ ਵੀ ਕਲੇਸ਼ ਪੈ ਜੂਗਾ ਜਦੋਂ ਉਹਦਾ ਗੁਰਪ੍ਰੀਤ ਦਾ ਹੈਗਾ ਤਾਂ।
ਹੁਣ ਇਹਦਾ ਹੱਲ ਕੀ ਹੈਗਾ? ਐਂ ਨਹੀਂ ਕੰਮ ਚੱਲਣਾ ਜਿਵੇਂ ਤੁਸੀਂ ਚਲਾਉਣੇ ਹੋ। ਤੋ ਮੋਟਰਸਾਈਕਲ ਤੁਸੀਂ ਘਰੇ ਉਹ ਵਰਤ ਲਿਓ, ਜੇ ਕੋਈ ਕਿਤੇ ਜਾਣਾ ਹੋਏ ਆਹ ਮੈਂ ਲੈ ਜਾਊਂਗਾ, ਅਸੀਂ ਦਸ ਮਿੰਟਾਂ 'ਚ ਮੁੜ ਆਵਾਂਗੇ।
ਆਈ ਮੈਂ ਗੁਰਪ੍ਰੀਤ ਨੂੰ ਪੁੱਛ ਕੇ ਆਉਂਦੀ ਹਾਂ।
ਠੀਕ ਹੈ, ਚਲੋ ਮੈंने ਸਾਫ਼ ਕਰ ਲੈਣਾ।
ਠੀਕ ਹੈ। ਗੁਰਪ੍ਰੀਤ ਆਪਣਾ ਮੋਟਰਸਾਈਕਲ ਲੈ ਕੇ ਜਾਣਗੇ, ਸਾਫ਼ ਕਰੀ ਜਾਂਦੇ ਨੇ।
ਨਹੀਂ, ਮੋਟਰਸਾਈਕਲ ਤਾਂ ਮੰਮੀ ਮੇਰੇ ਪੇਕਿਆਂ ਦਾ ਨਾ, ਏਦਾਂ ਥੋੜੀ ਚੱਲਦਾ ਹੁੰਦਾ ਗਾ। ਚੱਲ ਮੈਂ ਦੇਖਦੀ ਆ ਜਾ ਕੇ ਚੱਲ।
ਚੱਲ ਆ ਜਾਓ।
ਮੰਮੀ, ਤੁਸੀਂ ਕਹਿਣਾ ਤਾਂ ਸੀ ਉਹਨਾਂ ਨੂੰ ਕੇਰਾਂ ਵੀ।
ਕਿਹਾ ਸੀ ਮੈਂ,
ਐ ਥੋੜੀ ਹੈਗਾ।
ਕਿਹਾ ਸੀਗਾ ਮੈਂ ਉਹਨਾਂ ਨੂੰ, ਮਿਲਿਆ ਨਾ ਨਹੀਂ।
ਚੱਲ।
ਕੋਈ ਨਹੀਂ ਪੁੱਤ, ਦੇ ਦੇ ਚਾਬੀ ਕੀ ਮੋਟਰਸਾਈਕਲ।
ਨਹੀਂ ਮੰਮੀ, ਮੈਂ ਚਾਬੀ ਨਹੀਂ ਦੇਣੀ ਹੈਗੀ ਗੀ। ਹੁਣ ਤੁਸੀਂ ਦੇਖੋ ਸਾਂਝਾ ਲੈ ਜਾਣ, ਇਹ ਖਰਾਬ ਕਰ ਦੇਣਗੇ।
ਕੋਈ ਨਹੀਂ ਪੁੱਤ, ਐ ਨਹੀਂ ਕਰਦੇ ਹੁੰਦੇ, ਦੇ ਦੀ।
ਨਹੀਂ ਮੰਮੀ, ਦੂਰ ਦੀ ਬਾਟ ਹੈਗੀ, ਉਹ ਮੈਨੂੰ ਪਤਾ ਮੋਟਰਸਾਈਕਲ ਖੋਰ ਬਣ ਜੂਗਾ, ਮੈਂ ਨਹੀਂ ਦੇਣਾਗਾ।
ਕੋਈ ਨਹੀਂ, ਐ ਨਹੀਂ ਸਰਦਾ ਹੁੰਦਾ, ਕਲੇਸ਼ ਪਊਗਾ ਜੇ ਨਾ ਦਿੱਤਾ।
ਮੰਮੀ, ਉਹ ਤਾਂ ਹੁਣ ਤੁਹਾਡਾ ਮਸਲਾ ਰਹਿ ਗਿਆ, ਠੀਕ ਹੈ? ਕਲੇਸ਼ ਪਵੇ ਚਾਹੇ ਕੁਝ ਹੋਵੇ, ਮੈਂ ਮੋਟਰਸਾਈਕਲ ਨਹੀਂ ਦੇਣਾ ਤਾਂ ਨਹੀਂ ਦੇਣਾਗਾ, ਤੁਸੀਂ ਕਹਿ ਦਿਓ। ਨਹੀਂ ਫਿਰ ਮੈਂ ਕਹਿ ਦਿੰਦੀ ਆ ਜਾ ਕੇ।
ਦੇ ਦੇ ਚਾਬੀ ਪੁੱਤ, ਕੋਈ ਨੀ ਮੈਂ ਗੱਲ ਕਰਦੀ ਆਂ, ਆ ਜਾ। ਦੇ ਦੇ ਪੁੱਤ ਚਾਬੀ।
ਨਹੀਂ ਮੰਮੀ, ਚਾਬੀ ਮੈਂ ਨਹੀਂ ਦੇਣੀ। ਬਾਈ, ਤੈਨੂੰ ਕਿਹਨੇ ਕਿਹਾ ਸੀ ਮੋਟਰਸਾਈਕਲ ਨੂੰ?
ਮੈਂ ਤਾਂ ਬਾਈ ਨੂੰ ਪੁੱਛਿਆ ਸੀਗਾ ਵੀ ਮੋਟਰਸਾਈਕਲ ਲੈ ਕੇ ਜਾਣਾ ਉਹ।
ਨਹੀਂ, ਬਾਈ ਨੂੰ ਕੀ ਆਖਣਾ ਬਾਈ, ਇਹ ਗੱਲ ਥੋੜੀ ਹੈਗੀ।
ਬਾਕੀ ਜੇ ਨਹੀਂ ਤੁਸੀਂ ਦੇਣਾ ਤਾਂ ਮੈਂ ਪਰਮਜੀਤ ਨੂੰ ਬੁਲਾ ਲੈਣਾ
ਕੋਈ ਐਡੀ ਖਾ- ਆਹੋ ਗੱਲ ਨਹੀਂ ਬਾਈ, ਬੁਲਾ ਲਓ ਪਰਮਜੀਤ ਨੂੰ।
ਉਹਦਾ ਤੇ ਫਿਰ ਦੇਖਦਾ ਮੋਟਰਸਾਈਕਲ ਬਾਰੇ ਕੀ ਕਹਿੰਦੀ ਹੈਗੀ, ਦੇਖਦੇ ਆ ਫਿਰ ਆਪਾਂ।
ਕੀ ਕਹਿੰਦੇ ਫਿਰ ਮੋਟਰਸਾਈਕਲ ਨੂੰ?
ਉਹਦਾ ਕਹਿੰਦੇ ਲੈ ਕੇ ਨਹੀਂ ਜਾਣਾ, ਕਹਿੰਦੇ ਪੁਰਾਣਾ ਲੈ ਜਾਓ ਕਹਿੰਦੇ ਜੇ ਲੈ ਕੇ ਜਾਣਾ।
ਕੀ ਗੱਲ? ਆ ਜਾਓ, ਮੈਂ ਪੁੱਛਦੀ ਆ। ਚਲੋ ਐਂ ਕਿਵੇਂ ਲੈ ਕੇ ਜਾਣਾ?
ਆਪਾਂ ਬਾਅਦ ਚ ਪੁੱਛ ਲੈਂਦੇ ਹਾਂ, ਫਿਰ ਉਹਨਾਂ ਨੂੰ ਕਹਿ ਦਿੰਦੇ ਹਾਂ ਵੀ ਜਾਂ ਤਾਂ ਫਿਰ ਇੱਕ ਪਾਸੇ ਹੀ ਕਰ ਲਾਂਗੇ ਇਹਨਾਂ ਨਾਲ।
ਉਹੀ ਤਾਂ ਗੱਲ ਆ।
ਹੂੰ
ਕਲੇਸ਼ ਪਊਗਾ ਤਾਂ ਪਾਉਣਗੇ ਸਿਆਪਾ।
ਨਾ ਮੈਂ ਤੈਨੂੰ ਕਿਹਾ ਨਾ, ਮੈਂ ਚਾਬੀ ਨਹੀਂ ਦੇਣੀ ਹੈਗੀ ਗੀ।
ਕੀ ਗੱਲ ਭਾਈ, ਕਿਉਂ ਨਹੀਂ ਦੇਣੀ ਚਾਬੀ?
ਚਾਬੀ ਮੋਟਰਸਾਈਕਲ ਮੇਰੇ ਪੇਕਿਆਂ ਦਾ ਅੜੀਏ, ਮੈਂ ਨਹੀਂ ਦੇਣੀ, ਮੇਰੀ ਮਰਜ਼ੀ।
ਅੱਛਾ, ਇਹ ਤਾਂ ਤੇਰੇ ਪੇਕਿਆਂ ਦਾ। ਮੇਰੇ ਪੇਕਿਆਂ ਨੇ ਪੈਸੇ ਦਿੱਤੇ ਸੀ, ਇਹਨਾਂ ਨੇ ਮੌਜ ਨਾਲ ਘਰੇ ਚਲਾ ਲਏ।
ਬਈ ਉਹ ਇਹਨਾਂ ਨੂੰ ਪੁੱਛ।
ਇਹਨਾਂ ਨੂੰ ਹੀ ਪੁੱਛਦੀ ਆ ਮੈਂ ਵੀ ਫਿਰ ਅਸੀਂ ਅਸੀਂ ਕੀ- ਕਿਉਂ ਅਸੀਂ ਘਰੇ ਕੰਮ ਨਹੀਂ ਕਰਦੇ?
ਇਹ ਨਹੀਂ ਹਟਦੀਆਂ, ਇਹ ਨਹੀਂ ਹਟਦੇ ਕਲੇਸ਼ ਕਰਨ।
ਅਸੀਂ ਸੀੜੀ ਰਲੇ ਆ ਤੁਹਾਡੇ? ਮੇਰੇ ਪੇਕਿਆਂ ਦੇ ਪੈਸੇ ਤਾਂ ਮੌਜ ਨਾਲ ਖਾ ਗਏ ਤੁਸੀਂ। ਤੇ ਹੁਣ ਸਾਰੀ ਲੜਾਈ ਦੀ ਜੜ ਤਾਂ ਭੈਣੇ ਤੂੰ ਐ, ਜਿੰਨੀਆਂ ਉਂਗਲਾਂ ਲਾਉਣੀਆਂ ਤੂੰ ਲਾਉਣੀ ਐ।
ਇਹ ਤਾਂ ਹਟਦੀਆਂ ਨਹੀਂ।
ਜਿੱਦੇ ਦੀ ਤੂੰ ਆਈ ਐ, ਘਰ ਦੀ ਜੱਖਣਾ ਪੱਟ।
ਚੱਲ ਉਂਗਲਾਂ ਲਾਉਂਦੀ ਤੜੀਏ ਲਾਉਂਦੀ ਸਹੀ, ਜੋ ਸੋਚਣਾ ਤੂੰ ਸੋਚੀ ਜਾ।
ਚੱਲ ਆਪਾਂ ਵੀ ਚਲੇ ਗਏ ਫਿਰ ਤੇਰੇ ਪਿੰਡ ਚੱਲੀਏ ਹੁਣ।
ਮੇਰਾ ਤਾਂ ਹਜੇ ਕਲੇਸ਼ ਤੋਂ ਜਾਣ ਨੂੰ ਹੁਣ ਜੀ ਨਹੀਂ ਕਰਦਾ।
ਤੇ ਤੜਕੇ ਗੱਲ ਕਰ ਲਾਂਗੇ। ਚੱਲ ਇਹਨਾਂ ਨਾਲ ਹੁਣ ਤਾਂ ਆਪਾਂ ਨੂੰ ਜਾਣਾ ਹੀ ਪਊਗਾ। ਅੱਜ ਉਹਨਾਂ ਨੂੰ ਫੋਨ ਕਰੀ ਬੈਠੇ ਆਪਾਂ ਵੀ ਅਸੀਂ ਆਉਣਾ ਹੀ ਹੈਗਾ। ਹੂੰ ਉਹਨੇ ਪ੍ਰੋਗਰਾਮ ਰੱਖੀ ਬੈਠੇ, ਹੁਣ ਤਾਂ ਇਹਦੇ ਚੱਲ ਕੇ ਹੀ
ਪੂਰਾ ਨਹੀਂ ਜੀ ਕਰਦਾ ਮੇਰਾ ਤਾਂ, ਕਲੇਸ਼ ਪਾ ਕੇ ਬਹਿ ਜਾਂਦੇ ਆ ਜਦੋਂ ਮੈਂ ਕਿਤੇ ਜਾਵਾਂ।
ਇਹਨਾਂ ਦਾ ਕੰਮ ਹੀ ਇਹ ਆ ਫਿਰ। ਇਹਨਾਂ ਦਾ ਜਦੋਂ ਦਿਮਾਗ ਹੀ ਇਹੋ ਜਿਹਾ ਇਹਨਾਂ ਦਾ ਤਾਂ ਆਏ ਵਾਰ ਆਪਾਂ ਕੋਈ ਚੀਜ਼ ਚੱਕਦੇ ਆ ਤਾਂ ਉਦੋਂ ਕਲੇਸ਼ ਕਲੂਸ ਪਾਈ ਲੈਂਦੇ ਕਾਸੇ ਤੇ ਚੀਜ਼ 'ਚ।
ਚਲੋ ਦੇਖ ਲਓ ਫਿਰ।
ਦੇਖਣਾ ਕਿ ਆਪਾਂ ਚੱਲਦੇ ਆਂ ਕਿਰਾਂ ਫਿਰ ਇਹਨਾਂ ਕੱਲ ਨੂੰ ਗੱਲ ਕਰਦੇ ਆਂ, ਫਿਰ ਅੱਡੀ ਹੋ ਜਾਏ। ਹੁਣ ਤਾਂ ਹੱਲ ਨਹੀਂ।
ਕਾਹਤੇ ਜਾਵਾਂਗੇ?
ਚਾਚੇ ਕੇ ਮੋਟਰਸਾਈਕਲ ਮੈਂ ਲੈ ਕੇ ਆਉਣਾ ਤੇ ਉਹਨਾਂ ਪਤਾ ਕਰ ਜਾਏਂਗੇ ਵੀ ਮੋਟਰਸਾਈਕਲ ਉਹਨਾਂ ਦੇ ਘਰੇ ਖੜਾ ਗਾ, ਮੈਂ ਲੈ ਆਉਣਾ ਗਾ। ਉਹ ਜਵਾਬ ਨਹੀਂ ਦਿੰਦੇ।
ਚਲੋ ਠੀਕ ਹੈ।
ਠੀਕ ਹੈ, ਚੱਲ
ਤਾਂ ਸਰੀਕਾ ਦੇ ਮੋਟਰਸਾਈਕਲ ਲੈਣ ਮੈਂ ਕਿਹਾ ਕਿਉਂ ਨਹੀਂ ਉਹਨਾਂ ਨੂੰ, ਇਹੀ ਘਰ ਤੇ ਇਹੀ ਪੱਟਣਗੇ।
ਲਿਆਂਦਾ ਮੋਟਰਸਾਈਕਲ ਉਹਨਾਂ ਨੇ ਦੇਤਾ, ਇਹਨਾਂ ਨੇ ਤਾਂ ਨਹੀਂ ਦਿੱਤਾ। ਚਲ ਮੋਟਰਸਾਈਕਲ ਮੈਂ ਪਰ ਮੈਂ ਮੋਟਰਸਾਈਕਲ ਤਾਂ ਲੈ ਆਉਂਦਾ ਮੈਂ ਚਾਚੇ ਕੇ ਤੇ ਗੱਲ ਕਰ ਮਾਤਾ, ਉਹਨਾਂ ਨੂੰ ਇਹ ਕਿਹਾ ਜੀ, ਕਹਿੰਦੇ ਨਾ ਮੋਟਰਸਾਈਕਲ ਦੇਣਾ ਨਹੀਂ ਸੀ ਤੁਸੀਂ।
ਅੱਛਾ ਅੱਛਾ, ਪਹਿਲਾਂ ਕਿਹਾ ਸੀ ਜਾ ਕੇ ਉਹਨਾਂ ਦੇ ਘਰੇ?
ਹਾਂ, ਪਹਿਲੀ ਕਿਹਾ ਸੀ, ਮੇਰੇ ਮਗਰੀ ਬਾਗੀ। ਉਹ ਕਹਿੰਦੇ ਉਹ ਕਹਿੰਦੇ ਸੀ ਭਾਈ ਦਮਾਗ ਸਾਡਾ ਤਾਂ ਸ਼ਰੀਕ ਆ, ਅਸੀਂ ਤਾਂ ਇਹਨੂੰ ਚ- ਕੋਈ ਮਰਜ਼ੀ ਚੱਕ ਲਈ, ਅਸੀਂ ਕਿਵੇਂ ਜਵਾਬ ਦੇ ਸਕਦੇ ਹਾਂ?
ਕੀ ਕਹਿੰਦੇ ਉਹ?
ਇਹ ਕਹਿੰਦੇ ਲੜੋ ਲੜਾਈ ਉਹਨਾਂ ਨਾਲ।
ਦੇ ਦੇ ਲੈ, ਜੇ ਘਰੋਂ ਨੀ ਚੀਜ਼ ਦੇਣੀ ਤਾਂ ਆਸ ਗੁਆਂਢ ਚ ਵੀ ਨਹੀਂ ਕਹਿੰਦੇ ਵੀ ਦਿਓ ਨਾ ਹੈ।
ਇਹਨਾਂ ਦਾ ਤਾਂ ਸਰਿਆ ਪਿਆ ਉੱਥੇ ਲੜੋ ਲੜਾਈ, ਇਹਦਾ ਜਲੂਸ ਕੱਢ ਕੇ ਗਏ ਦਸ ਬੰਦੇ ਜਿਹੜੇ ਉੱਥੇ ਨਾਲ ਕੰਮ
ਤੁਸੀਂ, ਮੈਂ ਤਾਂ ਇਹ ਕਹਿੰਦੀ ਆ ਵੀ ਇਹਨਾਂ ਨੂੰ ਇੱਕ ਪਾਸਾ ਕਰ ਲਓ ਆਪਣਾ, ਠੀਕ ਹੈ?
ਆਪਾਂ ਕਰ ਲੈਣੇ ਆ, ਬਸ ਆਪਾਂ ਕਿਤੇ ਉੱਥੇ ਜਾਏਗੇ ਪਿੰਡ।
ਰੋਜ਼ ਰੋਜ਼ ਦਾ ਜਲੂਸ ਨਿਕਲਦਾ ਹਨਾ, ਉੱਥੇ ਤਾਂ ਫੇਰ ਹੀ ਦੇਖਾਂਗੇ। ਪਹਿਲਾਂ ਇਹਨਾਂ ਨੂੰ ਇੱਕ ਪਾਸਾ ਕਰੋ।
ਮੈਂ ਤਾਂ ਤੁਹਾਨੂੰ ਐਂ ਕਹਿੰਦੇ ਉਹ ਵੀ ਫੋ- ਫੋਨ ਕਰੀ ਜਾਂਦੇ ਆ, ਉਹਨਾਂ ਨੇ ਵੀ ਕੋਈ ਪ੍ਰੋਗਰਾਮ ਕਰੀ ਬੈਠਾ, ਉੱਧਰ ਵੀ ਜਾਣਾ ਆਪਾਂ ਤੇ ਉਹਨਾਂ ਦਾ ਵੀ ਵਿਚਾਰਿਆਂ ਦਾ ਪ੍ਰੋਗਰਾਮ ਵਿਚਾਲੇ ਰਹਿ ਜੂ, ਉਹਨਾਂ ਨੂੰ ਵੀ ਐਂ ਲੱਗੂਗਾ ਵੀ ਮ- ਸਾਡੇ ਮੌਕੇ ਤੇ ਨਹੀਂ।
ਨਹੀਂ, ਪਹਿਲਾਂ ਇਹਨਾਂ ਨਾਲ ਇੱਕ ਪਾਸਾ ਕਰੋ, ਫੇਰ ਹੀ ਜਾਵਾਂਗੇ, ਠੀਕ ਹੈ?
ਉਹ ਐਂ ਆ, ਇਹਨਾਂ ਇਹਨਾਂ ਦਾ ਪਟਕਿਆਣਾ ਕਰ ਲਾਂਗੇ ਆਪਾਂ, ਮੈਂਬਰ ਸਰਪੰਚ ਸੱਦਾਂਗੇ ਚਾਰ, ਇਹਨਾਂ ਐ ਸਾਰਾ ਨਿਬੇੜਾਂਗੇ, ਐ ਲੋਟ ਨਹੀਂ ਆਉਂਦਾ।
ਚਲੋ ਠੀਕ ਆ, ਚੰਗਾ।
ਹਾਂ ਠੀਕ ਹੈ, ਚੱਲ ਚੱਲੀਏ, ਕਰ ਦੇਣਾ ਨਾ ਗੱਲ ਫਿਰ, ਐਂ ਤਾਂ ਲੋਟ ਨਹੀਂ ਆਉਂਦਾ।
ਕਹਿ ਕੇ ਆਈ ਸੀ ਤਰੀਕ ਤਾਂ ਤਰੀਕ ਹੀ ਹੁੰਦੇ ਨੇ ਕਿਤੇ ਹੋਣਾ ਮੋਟਰਸਾਈਕਲ ਕਿੱਥੇ ਹਟਦੇ ਨੇਗੇ।
ਕਿੱਥੇ ਗਈ ਸੀ? ਕਿਹਦੇ ਘਰੇ ਗਈ ਸੀ ਮੰਮੀ ਹੁਣ ਤੂੰ?
ਮੈਨੂੰ ਵੀ ਬਾਹਰ ਭੱਗ ਗਈ ਸੀਗੀ।
ਨਹੀਂ, ਤੂੰ ਚਾਚੇ ਕੇ ਘਰੇ ਗਈ ਨਹੀਂ ਹੁਣ?
ਗਈ ਸੀਗੀ।
ਕੀ ਕਹਿ ਕੇ ਆਈ ਉਹਨਾਂ ਦੇ ਘਰੇ?
ਮੈਂ ਤਾਂ ਕੁਝ ਨਹੀਂ ਕਹਿ ਕੇ ਆਈ।
ਕਹਿ ਕੇ ਤਾਂ ਆਈ ਆ ਤੂੰ, ਜਾ ਕੇ ਤਾਂ ਆਈ ਆ ਉਹਨਾਂ ਦੇ ਘਰੇ ਵੀ ਮੋਟਰਸਾਈਕਲ ਨਹੀਂ ਦੇਣਾ ਉਹਨਾਂ ਨੂੰ, ਐ ਕਹਿ ਕੇ ਆਈ ਆ।
ਹਾਂ, ਫਿਰ ਮੈਂ ਤਾਂ ਕਹਿ ਕੇ ਆਈ ਉਹਦੇ ਨਾਲ।
ਕੀ ਗੱਲ ਭਾਈ, ਤੁਸੀਂ ਘਰੋਂ ਨਹੀਂ ਚੀਜ਼ ਦਿੰਦੇ, ਆਸ ਗੁਆਂਢ ਨੂੰ ਵੀ ਰੋਕਦੇ ਹੋ, ਐ ਕਿਵੇਂ ਟਾਈਮ ਪਾਸ ਹੋਊਗਾ? ਆ ਬੰਨੇ ਹੱਥ, ਠੀਕ ਹੈ, ਸਾਡੇ ਭਾਂਡੇ ਵੰਡ ਦੋ ਚਾਰ, ਸਾਡਾ ਇੱਕ ਪਾਸਾ ਕਰ ਲਓ।
ਭਾਂਡੇ ਆਏ ਕੇ ਵੰਡ ਦਿਆਂ?
ਵੰਡਣੇ ਪੈਣਗੇ, ਐ ਨਹੀਂ ਨਾ ਚੱਲਦਾ ਕੰਮ। ਸੁਣ ਤਾਂ ਕੰਮ ਕਰਨ ਨੂੰ ਥਿਆਰੇ ਆ ਅਸੀਂ, ਜਾਈਏ ਨਾ ਆਈਏ ਨਾ ਕਿਸੇ ਆਸ ਗੁਆਂਢ ਨਾਲ ਨਾ ਵਰਤੀਏ ਤੇ ਤੁਹਾਡੇ ਜੋਗਰੀ ਰਹਿ ਜਾਈਏ ਫਿਰ ਅਸੀਂ ਤਾਂ। ਸਾਡਾ ਤਾਂ ਭਾਈ ਇੱਕ ਪਾਸਾ ਕਰ ਦੋ, ਠੀਕ ਹੈ? ਆ ਜਾਓ,
ਤੇ ਫਿਰ ਮੈਂ ਕਿੱਧਰ ਜਾਊਂ?
ਆ ਲਓ ਚੱਕੋ ਭਾਂਡੇ, ਵੰਡ ਦੋ, ਵੰਡਣੇ ਪੈਣਗੇ।
ਆਏ ਕਿਵੇਂ ਵੰਡਦੀ ਆ ਭਾਈ?
ਆ ਲਓ, ਸਾਡੇ ਤਾਂ ਇਹ 'ਚ ਪਾ ਦਿਓ ਜਿਹੜੇ ਚਾਰ ਭਾਂਡੇ ਪਾਉਣੇ।
ਆਏ ਨਹੀਂ ਵੀ ਵੰਡ ਵੰਡ- ਵੰਡੇ ਜਾਂਦੇ।
ਇੱਥੋਂ ਹੱਥ ਵਿੱਚ ਦੀ ਕੰਧ ਮਾਰ ਲਓ।
ਤੇ ਮੈਂ ਕਿੱਧਰ ਜਾਊਂ?
ਨਾ ਵੰਡ ਦੇ ਨਾ ਭਾਂਡੇ, ਰੋਜ਼ ਰੋਜ਼ ਦਾ ਕੰਜਰਖਾਨਾ ਗਾ।
ਹਾਂ, ਮੈਂ ਤਾਂ ਆਪ ਕਹਿੰਦੀ ਵੰਡੋ।
ਹੋਰ ਐਵੇਂ ਕਿਉਂ ਕਹਾਇਆਗਾ, ਵੰਡ ਪਰੇ।
ਫਿਰ ਆਪਾਂ ਦੋ ਹਿੱਸੇ ਲਵਾਂਗੇ, ਇਹਨਾਂ ਨੂੰ ਆਏ ਕਿਵੇਂ ਦੇ ਦਈਏ ਥਾਂ?
ਕਿਉਂ, ਤੁਸੀਂ ਸਾਡੇ ਨਾਲ ਨਹੀਂ ਰਲਦੀ ਤੂੰ?
ਨਾ, ਮੈਂ ਤਾਂ ਗੁਰਪ੍ਰੀਤ ਨਾਲ ਲੜੂੰ ਇਹਨਾਂ ਦਾ।
ਕੀ ਗੱਲ ਮੰਮੀ, ਕਾਹਤੋਂ? ਇਹਨਾਂ ਦਾ ਜ਼ਿਆਦਾ ਪਿਆਰ ਹੈ, ਜ਼ਿਆਦਾ ਪੁੱਤ ਹੈ।
ਹਾਂ
ਚੰਗਾ ਫਿਰ ਚਲੋ, ਤੁਸੀਂ ਤੀਜਾ ਹਿੱਸਾ ਦੇ ਦਿਓ ਸਾਨੂੰ, ਦੇ ਦਿਓ ਜਿਵੇਂ ਤੁਹਾਨੂੰ ਠੀਕ ਲੱਗਦਾ ਉਵੇਂ ਕਰ ਲਓ, ਪਰ ਸਾਡਾ ਖਹਿੜਾ ਛੱਡੋ, ਨਿਬੇੜੋ ਚਲੋ।
ਹਾਂ,
ਆ ਚੱਕ ਸਬਜ਼ੀ ਚੀਰ ਲੈ।
ਵੱਡੀ ਨੂੰਹ ਤਾਂ ਮੇਰੀ ਨਾ ਬਾਹਲੀ ਚੰਗੀ ਸੀ, ਮੈਂ ਤਾਂ ਪਛਤਾਉਣੀ ਅੱਡ ਕਰਕੇ।
ਹੂੰ।
ਪਹਿਲਾਂ ਤਾਂ ਮੈਨੂੰ ਕਦੇ ਚਾਹ ਦੇ ਗਲਾਸ ਫੜਾਉਂਦੀ, ਕਦੇ ਮੰਮੀ ਮੰਮੀ ਕਰਦੀ, ਤੇ ਹੁਣ ਮੈਂ ਤਾਂ ਕੰਮ ਕਰਾਉਂਦੀ, ਕੰਮ ਮੈਂ ਤਾਂ ਹੁੰਦਾ ਨਹੀਂ।
ਹਾਂ। ਹੂੰ। ਹੂੰ।
ਆਹ ਮੈਂ ਕਿਹਾ ਫਾੜਾ ਕਰੀ ਜਾਂਦੀ ਆ, ਫਿਰ ਆ ਤੂੰ ਕੱਪੜੇ ਧੋ ਲਾ, ਉਹ ਪਏ ਨੇ ਇਕੱਠੇ ਕਰੇ।
ਹੂੰ। ਹੂੰ।
ਹੁਣ ਮੈਂ ਤਾਂ ਕੱਪੜੇ ਵੀ ਧਵਾਉਂਦੀ ਆ ਨਾ, ਤਾਂ ਮੇਰੀ ਵੱਡੀ ਨੂੰਹ ਅੱਡ ਕਰਾਤੀ ਤੂੰ।
ਫਿਰ ਉਹ ਤਾਂ ਧੋਣੀ ਪੈਣਗੇ।
ਮੈਂ ਕੀ ਕਰਾਂ, ਮੈਂ ਤਾਂ ਮੈਂ ਬਿਮਾਰ ਰਹਿਣੀ ਹੈਗੀ।
ਤੇ ਫਿਰ ਹੋਰ ਕੌਣ ਧੋਊਗਾ? ਧੋ ਲਾ ਚੁੱਪ ਕਰਕੇ।
ਤੇ ਭੈਣੇ ਧੋਣ ਗਈ, ਭੈਣੇ ਗਈ ਕਿੱਥੇ ਤੇ ਕੰਦਰ ਦਿਖਾਣੇ ਗਿਆ। ਮੈਂ ਤਾਂ ਅੱਗੇ ਬਿਮਾਰ ਹੋਈ ਪਈ ਆ, ਮੈਂ ਤਾਂ ਕਿੱਥੇ ਧੋਤੇ ਜਾਂਦੇ ਕੱਪੜੇ। ਇੱਕ ਆ ਬੱਕਰੇ ਰੋਟੀ ਲਾ ਰੱਖਿਆ ਨਾ ਕੁਛ ਕਰਨ ਦੇ ਨਾ ਵਾਸਤਾ। ਹਾਂ, ਮਸ਼ੀਨ ਪਈ ਆ, ਮੈਂ ਤਾਂ ਧੋਤੇ ਜਾਂਦੇ। ਮੈਂ ਕੀ ਕਰਾਂ ਸਾਰਾ ਦਿਨ? ਮੈਂ ਤਾਂ ਵੱਡੀ ਨੂੰਹ ਹੀ ਚੰਗੀ ਸੀ ਫਿਰ ਤਾਂ। ਮੈਂ ਤਾਂ ਆਵੇ ਵੀ ਥੱਕ ਗਿਆ ਹੁਣ, ਮੈਂ ਕੀ ਕਰਾਂ? ਵੀ ਨਾ ਸੋਚਿਆ ਇਹ ਵੀ ਮੇਰੇ ਜਵਾਕ ਸੀ, ਦੇਖ ਕੇ ਫੈਸਲਾ ਲਵੇ।
ਬੇਬੇ ਇੱਥੇ ਆ।